ਐਸਐਮਸੀ ਕਮੇਟੀ, ਪਿੰਡ ਦੇ ਪਤਵੰਤੇ ਸੱਜਣ ਤੇ ਪਿਆਰੇ ਬੱਚਿਓ, ਅੱਜ ਆਪਣੇ ਵਾਸਤੇ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਸਾਡੇ ਬਹੁਤ ਹੀ ਮਿਹਨਤੀ ਔਰ ਸਾਡੇ ਸਾਰੇ ਬੱਚਿਆਂ ਦੇ, ਸਾਰੇ ਸਟਾਫ ਦੇ ਹਰਮਨ ਪਿਆਰੇ ਅਧਿਆਪਕ ਸ਼੍ਰੀ ਕੁਲਵਿੰਦਰ ਸਿੰਘ ਜੀ ਨੂੰ ਪੰਜਾਬ ਸਰਕਾਰ ਵੱਲੋਂ ਸਟੇਟ ਅਵਾਰਡ ਮਿਲਿਆ ਹੈ। ਇਹ ਸਾਡੇ ਵਾਸਤੇ, ਸਕੂਲ ਵਾਸਤੇ, ਪਿੰਡ ਵਾਸਤੇ ਬਹੁਤ ਹੀ ਮਾਣ ਵਾਲੀ ਗੱਲ ਹੈ। ਔਰ ਇਹ ਪਿੱਛੇ ਜਦੋਂ ਆਪਣੇ ਕੋਲੇ 2020 ਦੇ ਅੰਦਰ ਆਏ ਸੀਗੇ, ਲਗਾਤਾਰ 4 ਸਾਲ ਹੋ ਗਏ ਆਪਾਂ ਦੇਖ ਰਹੇ ਹਾਂ, ਲਗਾਤਾਰ ਇਹਨਾਂ ਦੀ ਜਿਹੜੀ ਮਿਹਨਤ ਹੈ, ਅੱਜ ਯਾਨੀ ਕਿ ਜਿਹੜੀ ਹੈ ਉਹਨੂੰ ਯਾਨੀ ਕਿ ਪੰਜਾਬ ਸਰਕਾਰ ਵੱਲੋਂ ਵੀ ਮਾਨ ਸਨਮਾਨ ਦੇ ਕੇ ਸਨਮਾਨ ਕੀਤਾ ਹੈ। ਔਰ ਸਾਰੇ ਜਿਹੜੇ ਸਟਾਫ ਮੈਂਬਰਸ ਨੇ, ਉਹਨਾਂ ਦਾ ਵੀ ਇਹਨੇ ਪੂਰਾ ਸਹਿਯੋਗ ਹੈ। ਬਹੁਤ ਹੀ ਮਿਹਨਤੀ ਸਕੂਲ ਦੇ ਸਟਾਫ ਮੈਂਬਰਸ ਤੇ ਬਹੁਤ ਹੀ ਜਿਹੜੇ ਬੱਚੇ ਨੇ, ਇਹਨਾਂ ਦਾ ਵੀ ਬਹੁਤ ਇਹਦੇ ਵਿੱਚ ਯੋਗਦਾਨ ਹੈਗਾ ਹੈ ਸਕੂਲ ਨੂੰ ਸਮਾਰਟ ਬਣਾਉਣ ਦੇ ਵਿੱਚ। ਔਰ ਜਿਹੜੇ ਬੱਚੇ ਨੇ, ਇਹਨਾਂ ਨੂੰ ਯਾਨੀ ਕਿ ਜਿਹੜੇ ਕਲਾ ਉਤਸਵ ਹੈ ਜਾਂ ਜੋ ਵੀ ਕਲਚਰਲ ਐਕਟੀਵਿਟੀ ਹੈ, ਉਹਦੇ ਅੰਦਰ ਸ਼੍ਰੀ ਕੁਲਵਿੰਦਰ ਸਿੰਘ ਨੰਗਲ ਕਲਾਂ ਦੇ ਬੱਚੇ ਪੰਜਾਬ ਦੇ ਅੰਦਰ, ਸਟੇਟ ਦੇ ਅੰਦਰ ਫਸਟ ਪੋਜੀਸ਼ਨਾਂ ਦਵਾ ਕੇ ਜਿਹੜੇ ਨੇ ਇਹਨਾਂ ਨੇ ਯਾਨੀ ਕਿ ਬੱਚਿਆਂ ਨੂੰ ਵੀ ਬਹੁਤ ਅੱਗੇ ਤੱਕ ਲੈ ਕੇ ਗਏ ਨੇ। ਔਰ ਪਿਛਲੇ ਸਾਲ ਜੋ ਇਹਨਾਂ ਦਾ ਰਿਜ਼ਲਟ ਸੀਗਾ, 12ਵੀਂ ਦੇ ਬੱਚੇ, ਜਿੰਨੇ ਬੱਚੇ ਸੀਗੇ, ਸਾਰੇ ਬੱਚਿਆਂ ਦਾ ਜਿਹੜਾ ਰਿਜ਼ਲਟ ਸੀਗਾ, ਉਹ 80% ਤੋਂ ਉੱਪਰ ਆਇਆ ਸੀਗਾ ਪੰਜਾਬੀ ਦੇ ਅੰਦਰ। ਉਹਦੇ ਅੰਦਰ ਸ਼੍ਰੀ ਕੁਲਵਿੰਦਰ ਸਿੰਘ, ਜੋ ਕਿ ਪੰਜਾਬੀ ਮਾਸਟਰ ਹੁੰਦੇ ਹੋਏ ਵੀ 11ਵੀਂ 12ਵੀਂ ਕਲਾਸਾਂ ਨੂੰ ਪੜ੍ਹਾ ਰਹੇ ਨੇ, ਉਹ ਸਾਰੇ ਬੱਚਿਆਂ ਦੇ ਜਿਹੜੇ ਨੰਬਰ ਸੀਗੇ, 80% ਆਏ ਸੀਗੇ। ਔਰ ਇੱਕ ਸਾਡੀ ਜਿਹੜੀ ਬੱਚੀ ਸੀਗੀ, ਉਹ ਪੰਜਾਬ ਦੇ ਅੰਦਰ ਮੈਰਿਟ ਵਿੱਚ ਵੀ ਉਹਨੇ ਪੋਜੀਸ਼ਨ ਹਾਸਲ ਕੀਤੀ ਸੀ। ਤਾਂ ਉਹਦੇ ਵਿੱਚ ਵੀ ਸ਼੍ਰੀ ਕੁਲਵਿੰਦਰ ਸਿੰਘ ਦਾ ਜਿਹੜਾ ਬਹੁਤ ਵੱਡਾ ਯੋਗਦਾਨ ਸੀਗਾ। ਔਰ ਜਿਵੇਂ ਆਪਾਂ ਦੇਖ ਰਹੇ ਹਾਂ ਕਿ ਜਿਹੜਾ ਆਪਣਾ ਸਾਰਾ ਸਕੂਲ ਜਿਹੜਾ ਸਮਾਰਟ ਸਕੂਲ ਬਣਾਇਆ ਗਿਆ ਹੈ, ਸਾਰਾ ਜਿਹੜੇ ਆਪਣੇ ਯਾਨੀ ਕਿ ਗ੍ਰੀਨਰੀ ਕ੍ਰੀਏਟ ਕੀਤੀ ਗਈ ਹੈ ਉਹਦੇ ਵਿੱਚ, ਜਾਂ ਜੋ ਵੀ ਮਤਲਬ ਹਰ ਤਰ੍ਹਾਂ ਦੇ ਜਿਹੜੇ ਸਕੂਲ 'ਚ ਸਾਡੀ ਵਧੀਆ ਮਤਲਬ ਜੀ ਅਸੀਂ ਕਰਨੇ ਆ, ਉਹਦੇ ਵਿੱਚ ਹਰੇਕ ਪਾਰਟਿਸਪੇਸ਼ਨ ਹੈ ਜਿਹੜੀ ਕੁਲਵਿੰਦਰ ਸਰ ਦੀ ਹੁੰਦੀ ਹੈ। ਤੇ ਅਸੀਂ ਕੁਲਵਿੰਦਰ ਸਰ ਨੂੰ, ਇਹਨਾਂ ਦੀ ਫੈਮਿਲੀ ਨੂੰ, ਪੂਰੇ ਸਟਾਫ ਨੂੰ, ਪੂਰੇ ਬੱਚਿਆਂ ਨੂੰ ਅਸੀਂ ਵਧਾਈ ਦਿੰਦੇ ਹਾਂ ਕਿ ਮਤਲਬ ਜਿਹੜਾ ਅੱਜ ਇਹਨਾਂ ਨੂੰ ਯਾਨੀ ਕਿ ਸਟੇਟ ਅਵਾਰਡ ਵਾਸਤੇ ਚੁਣਿਆ ਗਿਆ ਹੈ। ਪੰਜਾਬ ਵਿੱਚ 75 ਜਿਹੜੇ ਵਧੀਆ ਟੀਚਰ ਸੀਗੇ ਪੂਰੇ ਪੰਜਾਬ ਚੋਂ, ਉਹਨਾਂ ਵਿੱਚੋਂ ਜਿਹੜੇ ਯਾਨੀ ਕਿ ਸ਼੍ਰੀ ਕੁਲਵਿੰਦਰ ਸਿੰਘ ਜਿਹੜੇ ਇੱਕ ਸੀਗੇ, ਤੇ ਇਹ ਸਾਡੇ ਵਾਸਤੇ ਬਹੁਤ ਮਾਣ ਦੀ ਗੱਲ ਹੈ। Thank you, thank you very much. ਤੇ ਇੱਕ ਹੋਰ ਜਿਹੜੀ ਵੱਡੀ ਗੱਲ ਹੈਗੀ ਹੈ, ਇਹ ਸ਼੍ਰੀ ਕੁਲਵਿੰਦਰ ਸਿੰਘ ਵੱਲੋਂ ਸਕੂਲ ਨੂੰ 5100 ਰੁਪਏ ਦਾ ਜਿਹੜਾ ਹੈ ਇਸ ਵਜੋਂ ਸ਼ਗਨ ਵੀ ਦਿੱਤਾ ਗਿਆ ਹੈ।
ਇਹ ਪਹਿਲੇ ਵੀ ਸਕੂਲ ਨੂੰ ਇਸ ਤਰ੍ਹਾਂ ਦਾ ਯੋਗਦਾਨ ਦਿੰਦੇ ਰਹਿੰਦੇ ਸੀਗੇ ਤੇ ਅੱਜ ਫਿਰ ਇਹਨਾਂ ਦਿੱਤਾ ਹੈ। ਅਸੀਂ ਇਹਨਾਂ ਦਾ thanks ਕਰਨੇ ਹਾਂ। Thank you, thank you very much.